ਹੈਲੋ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਜੀ। Gurleen Mehra Vlog ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ ਜੀ। ਤੇ ਆਪਾਂ ਜੀ ਗਏ ਸੀ ਹਜ਼ੂਰ ਸਾਹਿਬ ਜੀ ਦੋ ਹਜ਼ਾਰ ਬਾਈ 'ਚ, ਤੇ ਉੱਥੋਂ ਦੀਆਂ ਆਪਾਂ ਯਾਦਾਂ ਤਾਜ਼ੀਆਂ ਕਰਦੇ ਹਾਂ ਜੀ, ਤੇ ਤੁਹਾਨੂੰ ਵੀ ਹਜ਼ੂਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਜੀ। ਤੇ ਆਪਾਂ ਜੀ ਟ੍ਰੇਨ 'ਚ ਗਏ ਸੀਗੇ। ਟ੍ਰੇਨ 'ਚ ਆਪਾਂ ਪ੍ਰਸ਼ਾਦੇ ਘਰੋਂ ਬਣਾ ਕੇ ਲੈ ਕੇ ਗਏ ਸੀਗੇ ਜੀ। ਵੈਸੇ ਟ੍ਰੇਨ 'ਚ ਵੀ ਪ੍ਰਸ਼ਾਦੇ ਮਿਲ ਰਹੇ ਸੀ ਜੀ, ਉੱਥੇ ਵੀ ਲੰਗਰ ਦੀ ਸੇਵਾ ਚੱਲ ਰਹੀ ਸੀ, ਜਿਵੇਂ ਕੋਈ ਨਹੀਂ ਲੈ ਕੇ ਗਿਆ ਉਹ ਬਣਾ ਕੇ। ਤੇ ਇੱਧਰ ਨਵਜੋਤ ਨੂੰ ਮੌਜਾਂ ਲੱਗੀਆਂ ਸੀ ਜੀ, ਇਹ ਤਾਂ ਖਾਣ ਪੀਣ ਵਾਲੇ ਜੀ ਬੈਗ ਕੋਲ ਹੀ ਬੈਠਾ ਰਿਹਾ ਜੀ, ਇਹ ਤਾਂ ਉੱਪਰ ਬੈਠਾ ਖਾਈ ਗਿਆ ਜੀ। ਤੇ ਇਹਨਾਂ ਨੂੰ ਚਾਅ ਬਹੁਤ ਸੀ ਟ੍ਰੇਨ ਦਾ। ਤੇ ਧੰਨਵਾਦ ਕਰਦੇ ਜੀ ਮੈਂ ਆਪਣੀ ਵੱਡੀ ਸਿਸਟਰ ਦਾ, ਜਿਹੜੇ ਸਾਨੂੰ ਲੈ ਕੇ ਗਏ ਜੀ ਹਜ਼ੂਰ ਸਾਹਿਬ। ਤੇ ਆਪਾਂ ਚਲੋ ਜੀ ਤੁਹਾਨੂੰ ਯਾਤਰਾ, ਤੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਆਪਾਂ ਜੀ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਪਹੁੰਚ ਗਏ ਜੀ ਹਜ਼ੂਰ। ਆਪਾਂ ਸ਼ਾਮ ਨੂੰ ਗਏ ਸੀ, ਦੂਸਰੇ ਦਿਨ ਰਾਤ ਨੂੰ ਪਹੁੰਚ ਗਏ ਸੀ। ਫਿਰ ਸਵੇਰ ਨੂੰ ਜੀ ਆਪਾਂ ਇੱਧਰ ਦਰਬਾਰ ਸਾਹਿਬ 'ਚ ਆ ਗਏ ਸੀਗੇ ਜੀ।
ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।
ਸਤਿਨਾਮ
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਨਵਜੋਤ।
ਨਵਜੋਤ ਜੀ ਸਾਤੋਂ ਪਹਿਲਾਂ ਹੀ ਅੰਦਰ ਮੱਥਾ ਟੇਕ ਆਇਆ ਸੀ ਤੇ ਇਹਨੂੰ ਸਰੋਪਾ ਮਿਲਿਆ ਸੀ ਤੇ ਇੱਥੇ ਨਲਕਾ ਲੱਗਿਆ ਤੇ ਦੋਨੇ ਭੈਣ ਭਰਾ ਨਲਕੇ ਤੇ ਪਾਣੀ ਪੀਤਾ ਜੀ। ਫਿਰ ਆਪਾਂ ਦੂਜੀ ਸਾਈਡ ਮੱਥਾ ਟੇਕਣ ਗਏ। ਤੇ ਨਵਜੋਤ ਨੂੰ ਜੀ ਸੇਵਾ ਕਰਾਉਣ ਦਾ ਬਹੁਤ ਸ਼ੌਂਕ ਆ ਜੀ ਤੇ ਇਹਦੇ ਅੰਦਰ ਸ਼ਰਧਾ ਵੀ ਹੈ ਜੀ। ਫਿਰ ਇਹਨੇ ਗੁਰਦੁਆਰਾ ਸਾਹਿਬ ਜੀ ਉੱਥੇ ਸੇਵਾ ਕਰਾਈ ਲੰਗਰ ਦੀ ਜੀ। ਜਿਹੜੇ ਵੀ ਗੁਰਦੁਆਰੇ ਸਾਹਿਬ ਆਪਾਂ ਗਏ ਜੀ, ਉੱਥੇ ਇਹਨੇ ਸੇਵਾ ਕਰਾਈ। ਜਿਵੇਂ ਅਸੀਂ ਸਾਨੂੰ ਕਮਰਾ ਮਿਲਿਆ ਸੀ ਜੀ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ, ਉੱਥੇ ਵੀ ਸਵੇਰ ਨੂੰ ਇਹ ਆਪਣੇ ਮਾਸੜ ਜੀ ਨਾਲ ਸੇਵਾ ਕਰਵਾਉਂਦਾ ਸੀਗਾ ਜੀ। ਵਧੀਆ ਲੱਗਦਾ ਨਾ ਐਵੇਂ ਸੇਵਾ ਕਰਾਉਂਦੇ ਹਨਾ, ਵੀ ਬੱਚੇ ਨੂੰ ਚਲੋ ਕੁਛ ਮਾੜਾ ਮੋਟਾ ਨਾ ਗਿਆਨ ਹੁੰਦਾ ਵਾ। ਤੇ ਇਹ ਮਾਸੜ ਜੀ ਨਾਲ ਆਪਦੇ ਨਾਲ ਸੇਵਾ ਕਰਵਾ ਰਿਹਾ ਸੀ। ਹਾਂਜੀ, ਆਪਾਂ ਦਰਬਾਰ ਸਾਹਿਬ 'ਚ ਮੱਥਾ ਟੇਕ ਆਏ ਸੀਗੇ ਜੀ। ਉਸ ਤੋਂ ਬਾਅਦ ਲੰਗਰ ਪਾਣੀ ਛਕ ਕੇ ਆਪਾਂ ਮਾਲ ਟੇਕਰੀ ਗੁਰਦੁਆਰਾ ਸਾਹਿਬ ਆਏ ਜੀ। ਉਸ ਤੋਂ ਬਾਅਦ ਹੋਰ ਵੀ ਕਾਫੀ ਅੱਠ ਨੌ ਗੁਰਦੁਆਰੇ ਆਪਾਂ ਸਾਰੇ ਗਏ ਜੀ। ਤੇ ਉਸ ਤੋਂ ਬਾਅਦ ਜੀ ਆਪਾਂ ਗੋਦਾਵਰੀ ਨਦੀ ਵਾਲਾ ਗੁਰਦੁਆਰਾ ਸਾਹਿਬ ਆ ਜੀ, ਇੱਧਰ ਹੈਗੀ ਜੀ ਗੋਦਾਵਰੀ ਨਦੀ, ਤੇ ਆਪਾਂ ਉੱਥੇ ਵੀ ਗਏ ਜੀ, ਗੋਦਾਵਰੀ ਨਦੀ ਆ ਜੀ। ਤੇ ਆਪਾਂ ਇੱਥੇ ਵੀ ਮੱਥਾ ਟੇਕਿਆ ਜੀ। ਸਾਰੇ ਗੁਰਦੁਆਰੇ ਅੱਠ ਨੌ ਤੇ ਗਏ ਜੀ ਆਪਾਂ, ਸਾਰੀ ਜਗ੍ਹਾ ਤੇ ਜਾ ਕੇ ਆਏ ਹਾਂ ਜੀ। ਇੱਧਰ ਹੈਗੇ ਜੀ ਮੇਰੇ ਭਾਜੀ ਵੱਡੇ, ਮੇਰੇ ਤੋਂ ਵੱਡੇ ਸਿਸਟਰ ਮੇਰੇ ਜੀ, ਤੇ ਅਸੀਂ ਸਾਰੇ ਗਏ ਸੀਗੇ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਇੱਧਰ ਗੁਰਲੀਨ ਤੇ ਨਵਜੋਤ ਜੀ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਹਾਂਜੀ, ਇੱਧਰ ਉੱਪਰ ਪੀਰਾਂ ਦੀ ਜਗ੍ਹਾ ਬਣੀ ਹੋਈ ਆ। ਕਾਫੀ ਲੋਕ ਜਿੰਦੇ ਵਗੈਰਾ ਤੇ ਜਾਂ ਤੜਾਗੀਆਂ ਸੁੱਖ ਸੁੱਖਦੇ ਆ ਜੀ ਉੱਥੇ ਜੀ।
ਨਵਜੋਤ ਨੇ ਜੀ ਪੀਂਘ ਝੂਟੀ ਜੀ। ਇੱਥੇ ਗੁਰਦੁਆਰਾ ਸਾਹਿਬ ਜੀ ਚੰਦਨ ਦਾ ਦਰਖਤ ਲੱਗਿਆ, ਉੱਥੇ ਪੀਂਘ ਆ ਜੀ, ਸਾਰੇ ਝੂਟਦੇ ਆ, ਕਹਿੰਦੇ ਚੰਗਾ ਹੁੰਦਾ ਜੀ ਝੂਟਣਾ। ਪਹਿਲਾਂ ਮੈਂ ਨਵੂ ਨੇ, ਫਿਰ ਜੀ ਮੈਂ ਤੇ ਗੁਰਲੀਨ ਨੇ ਜੀ ਪੀਂਘ ਝੂਟੀ, ਮਾਵਾਂ ਧੀਆਂ ਨੇ ਜੀ। ਤੇ ਉਸ ਤੋਂ ਬਾਅਦ ਜੀ ਮੇਰੀ ਵੱਡੇ ਸਿਸਟਰ ਮੇਰੇ ਤੋਂ ਜੀ, ਉਹਨਾਂ ਨੇ ਦੋਨਾਂ ਮਾਵਾਂ ਧੀਆਂ ਨੇ ਜੀ ਪੀਂਘ ਝੂਟੀ ਜੀ। ਤੇ ਨਵੂ ਪਿੱਛੇ ਸ਼ਰਾਰਤਾਂ ਕਰ ਰਿਹਾ ਸੀਗਾ ਜੀ, ਤੇ ਉਹਨੂੰ ਪਹਿਲੋਂ ਲੈ ਕੇ ਕਹਿੰਦਾ ਫਿਰ ਮੈਂ ਦੁਬਾਰਾ ਲੈਣੇ ਆ ਜੀ। ਤੇ ਹਾਂਜੀ, ਉਸ ਤੋਂ ਬਾਅਦ ਜੀ ਗੁਰਲੀਨ ਨੇ ਜੀ ਆਪਣੀ ਮਾਸੀ ਨਾਲ, ਵੱਡੇ ਮਾਸੀ, ਮੇਰੇ ਵੱਡੇ ਸਿਸਟਰ ਜਿਹੜੇ, ਉਹਨਾਂ ਨਾਲ ਪੀਂਘ, ਉਹਨਾਂ ਨਾਲ ਝੂਟੇ ਲਿੱਤੇ ਜੀ। ਇੱਧਰ ਜੀ ਜਿੱਧਰ ਗਾਗਰ ਭਰਦੇ ਆ ਜੀ, ਉਹ ਵਾਲੀ ਨਦੀ ਹੈ ਜੀ ਇਹ। ਤੇ ਉੱਧਰ ਗੁਰਲੀਨ ਤੇ ਨਵਜੋਤ ਦੋਨੇ ਭੈਣ ਭਰਾ ਤੇ ਅਸੀਂ ਵੀ ਜੀ। ਤੇ ਜਿਵੇਂ ਕਹਿ ਰਹੇ ਆ ਜੀ ਉੱਧਰ ਗਰਮੀ ਬਹੁਤ ਪੈਂਦੀ ਹੈ, ਨਹੀਂ ਵਧੀਆ ਮੌਸਮ ਸੀਗਾ ਜੀ। ਅਸੀਂ ਮਾਰਚ 'ਚ ਗਏ ਸੀਗੇ, ਨਾ ਗਰਮੀ ਸੀ ਨਾ ਠੰਡ ਸੀ, ਠੀਕ ਸੀ, ਵਧੀਆ ਮੌਸਮ ਸੀ ਜੀ। ਹਾਂਜੀ, ਆਪਾਂ ਦੂਜੇ ਦਿਨ ਫੇਰ ਦਰਬਾਰ ਸਾਹਿਬ 'ਚ ਮੱਥਾ ਟੇਕਣ ਆਏ ਸੀ ਤੇ ਨਵਜੋਤ ਦੇ ਜੀ ਇਹਨਾਂ ਨੇ ਸਰੋਪਾ ਬੰਨ੍ਹਿਆ ਜੀ ਨਵਜੋਤ ਨੇ ਜੀ। ਨਵਜੋਤ ਦਾ ਤਾਂ ਜੀ ਉੱਥੋਂ ਆਉਣ ਨੂੰ ਦਿਲ ਹੀ ਨਹੀਂ ਸੀ ਕਰਦਾ, ਕਹਿੰਦਾ ਰੱਬ ਕਰਕੇ ਟ੍ਰੇਨ ਹੀ ਨਾ ਆਵੇ ਜੀ, ਵੀ ਆਪਾਂ ਇੱਥੇ ਹੀ ਰਹੀਏ ਜੀ। ਤੇ ਫਿਰ ਅਸੀਂ ਇੱਕ ਦੋ ਕਲਿੱਪ ਕਰਵਾਈਆਂ ਜੀ, ਗੁਰਲੀਨ, ਨਵਜੋਤ, ਮੈਂ ਜੀ, ਤੇ ਇੱਧਰ ਮੈਂ ਤੇ ਨਵਜੋਤ ਜੀ। ਹਾਂਜੀ, ਇਹ ਗੁਰਦੁਆਰਾ ਨਾ ਸਾਹਿਬਜ਼ਾਦਿਆਂ ਦੇ ਨਾਮ 'ਤੇ ਬਣਿਆ ਹੋਇਆ ਵਾ ਜੀ, ਤੇ ਇਹਨੂੰ ਜਹਾਜ਼ ਵਾਲਾ ਗੁਰਦੁਆਰਾ ਵੀ ਕਹਿ ਦਿੰਦੇ ਨੇ ਜੀ। ਹਾਂਜੀ, ਆ ਗੁਰਦੁਆਰਾ ਸਾਹਿਬ 'ਚ ਨਾ ਜਾਨਵਰ ਬਹੁਤ ਨੇ ਰੱਖੇ ਹੋਏ ਜੀ, ਤੇ ਪਤਾ ਨਹੀਂ ਕਿਹੜਾ ਜਾਨਵਰ ਆ, ਤੇ ਅਸੀਂ ਜਾਨਵਰ ਸਾਰੇ ਦੇਖੇ ਪਰ ਨਾਮ ਨਹੀਂ ਮੈਨੂੰ ਇਹਨਾਂ ਦਾ ਕੁਛ ਕਦੇ ਪਤਾ ਜੀ। ਤੇ ਨਵਜੋਤ ਹੁਣਾਂ ਨੇ ਜੀ ਫਿਰ ਇੱਧਰ ਜੀ ਜਿਹੜੇ ਬਣੇ ਹੋਏ ਜੀ ਉੱਥੇ ਸਨੈਪ ਵਗੈਰਾ ਕਰਵਾਈ ਜੀ। ਹਾਂਜੀ, ਫਿਰ ਇੱਥੇ ਨਵਜੋਤ ਨੇ ਜੀ ਇਸ਼ਨਾਨ ਕੀਤਾ, ਅਸੀਂ ਵੀ ਸਾਰਿਆਂ ਨੇ ਇਸ਼ਨਾਨ ਕੀਤਾ ਜੀ। ਉਸ ਤੋਂ ਬਾਅਦ ਜੀ ਦਰਬਾਰ ਸਾਹਿਬ 'ਚ ਮੱਥਾ ਟੇਕ ਕੇ ਜੀ ਫਿਰ ਅਸੀਂ ਲੰਗਰ ਪਾਣੀ ਛਕਿਆ ਜੀ ਇੱਧਰ ਜੀ। ਹਾਂਜੀ, ਫਿਰ ਅਸੀਂ ਗੁਰਦੁਆਰਾ ਸਾਹਿਬ ਆ ਗਏ ਸੀ ਜੀ, ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ। ਤੇ ਇੱਥੇ ਜੀ ਆਪਾਂ ਜਿਹੜੇ ਜਹਾਜ਼ 'ਚ ਪਹਿਲੋਂ ਗਏ ਸੀ ਜੀ, ਉੱਥੇ ਜੀ ਬਣੇ ਹੋਏ ਸੀ ਕਲਿੱਪ ਵਗੈਰਾ, ਉੱਥੇ ਉੱਥੇ ਲਿੱਤੀਆਂ ਜੀ ਕੁਛ। ਹਾਂਜੀ, ਮੇਰੇ ਵੱਡੇ ਸਿਸਟਰ ਜੀ, ਫਿਰ ਨਵਜੋਤ ਜੀ। ਹਾਂਜੀ, ਇੱਧਰ ਆਪਾਂ ਫੇਰ ਦਰਬਾਰ ਸਾਹਿਬ ਹਜ਼ੂਰ ਸਾਹਿਬ ਆ ਗਏ ਸੀਗੇ ਜੀ। ਤੇ ਇੱਧਰ ਗੁਰਲੀਨ ਤੇ ਨਵਜੋਤ ਜੀ, ਇੱਧਰ ਮੈਂ, ਨਵਜੋਤ ਤੇ ਮੇਰੇ ਚਾਚੀ ਜੀ ਜੀ। ਤੇ ਨਵਜੋਤ ਜੀ ਸੇਵਾ ਕਰਵਾ ਰਿਹਾ ਜੀ ਲੰਗਰ ਦੀ ਜੀ। ਤੁਹਾਨੂੰ ਪਤਾ ਹੀ ਹੈ ਜੀ, ਇਹ ਸੇਵਾ ਕਰਵਾਉਂਦਾ ਹੁੰਦਾ ਵਾ ਜੀ। ਹਾਂਜੀ, ਇੱਧਰ ਹੋਲੇ ਮਹੱਲੇ ਤੇ ਸਾਰੀ ਸੰਗਤ ਆਈ।